ਛਮ ਛਮ ਨਾਚੇ ਦੇਖੋ ਵੀਰ ਹਨੂਮਾਨਾ, ਕਹਿਤੇ ਹੈ ਲੋਗ ਇਸੇ ਰਾਮ ਕਾ ਦੀਵਾਨਾ। ਸੋ ਅੱਜ ਰਾਮ ਜੀ ਦੇ ਦੀਵਾਨੇ ਪਹੁੰਚੇ ਹੋਏ ਨੇ। ਨਜ਼ਾਰੇ ਦਿਖਾ ਰਹੇ ਹਾਂ ਤੁਹਾਨੂੰ ਸ਼੍ਰੀ ਵੱਡਾ ਹਨੂਮਾਨ ਮੰਦਿਰ ਅੰਮ੍ਰਿਤਸਰ ਦੇ, ਕਿਸ ਤਰੀਕੇ ਨਾਲ ਤਿਆਰ ਹੋ ਕੇ ਆਏ ਨੇ, ਬਾਣੇ ਪਾਏ ਹੋਏ ਨੇ ਹਨੂਮਾਨ ਜੀ ਦੀ ਵਾਨਰ ਸੈਨਾ ਦੇ ਨਾਲ ਜਿਹੜੇ ਅ, ਜਿਹੜੇ ਮੁੱਖ ਸੇਵਾਦਾਰ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਜੈ ਸ਼੍ਰੀ ਰਾਮ ਜੀ। ਮਰਿਆਦਾ ਬਹੁਤ ਹੁੰਦੀ ਹੈ, ਗਿਆਰਾਂ ਦਿਨ ਕਿਵੇਂ ਬਤੀਤ ਕਰਦੇ ਹੋ ਫਿਰ?
ਬਸ ਇਸ ਤਰ੍ਹਾਂ ਹੀ ਬਾਬਾ ਜੀ ਦਾ ਆਸ਼ੀਰਵਾਦ ਚਾਹੀਦਾ ਸਾਡੇ ਤੇ। ਸਭ ਤੋਂ ਮੇਨ ਜ਼ਰੂਰੀ ਗੱਲ ਜਿਹੜੀ ਇਹ ਹੈ, ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ। ਸਭ ਤੋਂ ਪਹਿਲਾਂ ਜੋ ਬਾਬਾ ਜੀ ਨੇ ਬਖਸ਼ਿਆ ਹੋਇਆ ਲੰਗੋਟ ਹੈ ਤੇ ਜਨੇਊ ਹੈ, ਇਹ ਸਾਨੂੰ ਧਾਰਨ ਕਰਨਾ ਚਾਹੀਦਾ ਹੈ। ਪ੍ਰੋਪਰ ਕੱਟਿਆ ਚੀਜ਼ ਖਾਣੀ ਨਹੀਂ ਚਾਹੀਦੀ, ਠੀਕ ਹੈ। ਹਰ ਇੱਕ ਚੀਜ਼ ਦਾ ਪਰਹੇਜ਼ ਰੱਖਣਾ ਚਾਹੀਦਾ ਹੈ, ਕਿਤੇ ਆਉਣਾ ਨਹੀਂ ਜਾਣਾ ਨਹੀਂ। ਬਸ ਇਹ ਸਾਡੇ ਵਾਨ ਸਰੂਪ ਬਣੇ ਆ, ਜੋ ਕਿ ਵਾਨਰ ਸਰੂਪ ਹੈ, ਬਾਬਾ ਜੀ ਦਾ ਸਰੂਪ ਨਹੀਂ, ਵਾਨਰ ਸਰੂਪ ਹੈ। ਅਸੀਂ ਇਹਨੂੰ ਵਾਨਰ ਸਰੂਪ ਕਹਿ ਸਕਦੇ ਹਾਂ, ਕਿਉਂਕਿ ਉਹ ਤਾਂ ਉਹਨਾਂ ਸਾਕਸ਼ਾਤ ਦਰਸ਼ਨ ਕਰਨ ਆਉਂਦੇ ਬਾਬਾ ਜੀ ਦੇ। ਇਹ ਸਾਡੇ ਵਾਨਰ ਸਰੂਪ ਹੈਗੇ। ਬਸ ਹਰ ਇੱਕ ਦੀ ਘਰਾਂ 'ਚ ਫੇਰਾ, ਜਿਸ ਦੀ ਇੱਛਾ ਹੈ ਕਿ ਡਲਵਾਣਾ, ਉਹ ਫੇਰਾ ਪਾਲਣ ਜਾਂਦੇ ਆ।
ਬਿਲਕੁਲ, ਉਹਨਾਂ ਦਾ ਤੇਜ਼ ਚੱਲਣਾ ਬਹੁਤ ਔਖੀ ਗੱਲ ਹੈ, ਉਹਨਾਂ ਦਾ ਤੇਜ਼ ਚੱਲਣਾ ਬਹੁਤ ਵੱਡੀ ਗੱਲ।
ਬਸ ਉਹ ਤੇ ਇੰਨਾ ਕੋਈ ਪੱਖ ਵੀ ਬੜਾ ਮੁਸ਼ਕਿਲ ਨਾਲ ਸਹਿ ਸਕਦੇ ਆ। ਹਾਂਜੀ,
ਕਿੰਨੇ ਸਾਲ ਹੋ ਗਏ ਆ ਜਿਹੜਾ ਅ, ਰੂਪ ਤਿਆਰ ਕਰਦੇ ਹੋ, ਜਿਹੜੇ ਬਾਣੇ ਤਿਆਰ ਹੁੰਦੇ?
ਸਾਨੂੰ ਪੰਜ ਸਾਲ ਹੋ ਚੱਲੇ, ਪੰਜ ਸਾਲ ਹੋ ਚੱਲੇ ਨੇ।
ਪੰਜ ਸਾਲ ਹੋ ਗਏ।
ਹਾਂਜੀ,
ਸੋ ਜਿਹੜੇ ਨਾਲ ਹੋਰ ਵੀ ਜਿਹੜੇ ਬੱਚੇ ਵੀ ਆਉਂਦੇ ਆ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੀ ਲੰਗੂਰ ਮੇਲਾ ਕਿਉਂ ਮਨਾਇਆ ਜਾਂਦਾ? ਇਹਦਾ ਕੋਈ ਇਤਿਹਾਸ ਜੁੜਦਾ ਹੈ ਖਾਸ?
ਇਤਿਹਾਸ ਇਹਨਾਂ ਦਾ ਇਹ ਹੈਗਾ, ਜੋ ਲੰਗੂਰਾਂ ਵਾਲੇ ਬਾਬਾ ਜੀ ਕਹਿੰਦੇ, ਇਹਨਾਂ ਦੇ ਪੁੱਤਰ ਦੀ ਦਾਤ ਬਖਸ਼ਦੇ ਨੇ, ਇਸ ਕਰਕੇ ਲੰਗੂਰਾਂ ਵਾਲਾ ਮੇਲਾ ਮਨਾਇਆ ਜਾਂਦਾ ਹੈ, ਜੋ ਕਿ ਅੰਦਰ ਹਨੂੰਮਾਨ ਜੀ ਸਾਕਸ਼ਾਤ ਵਿਰਾਜਮਾਨ ਹੈਗੇ ਨੇ। ਇਹਨਾਂ ਨੇ ਪੁੱਤਰ ਦੀ ਦਾਤ ਬਖਸ਼ਦੇ ਨੇ, ਇਸ ਕਰਕੇ ਇਹ ਹੋਰ ਕਿਤੇ ਨਹੀਂ ਮੇਲਾ ਮਿਲੇਗਾ, ਸਿਰਫ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਤੀਰਥ ਦੇ ਵਿੱਚ ਹੀ ਤੁਹਾਨੂੰ ਇਹ ਮੇਲਾ ਮਿਲੇਗਾ, ਉਹ ਵੀ ਅੱਸੂ ਦੇ ਨਰਾਤੇ ਵਿੱਚ। ਤੁਸੀਂ ਦੇਖਿਆ ਹੀ ਹੋਣਾ ਕਿਸ ਤਰ੍ਹਾਂ ਚਹਿਲ ਪਹਿਲ ਲੱਗੀ ਹੈ, ਹਰ ਇੱਕ ਤੋਂ ਇੱਕ ਪਾਰਟੀ ਆ ਰਹੀ, ਹਰ ਇੱਕ ਦਾ ਮਹੰਤ ਜੀ ਸਭ ਕੁਛ ਆਪਣੀ ਆਪਣੀ ਪਾਲਕੀ ਲੈ ਕੇ ਆ ਰਹੇ, ਬਾਬਾ ਜੀ ਸਰੂਪ ਬਣਾ ਕੇ ਆ ਰਹੇ ਆ।
ਕਿਤੇ ਨਾ ਕਿਤੇ ਪ- ਪਿਛਲੇ ਦਿਨੀ ਹੋਰ ਸੰਗਠਨਾਂ ਵੱਲੋਂ ਗੱਲ ਕੀਤੀ ਗਈ, ਜਥੇਬੰਦੀਆਂ ਵੱਲੋਂ ਗੱਲ ਕੀਤੀ ਗਈ ਹਿੰਦੂਆਂ ਦੇ ਕਿ ਮਰਿਆਦਾ ਭੰਗ ਹੁੰਦੀ ਹੈ, ਕੁਝ ਐਸੇ ਸਰੂਪ ਤਿਆਰ ਕੀਤੇ ਜਾਂਦੇ ਆ ਜਿਹੜੇ ਸਾਡੇ ਇਤਿਹਾਸ ਨਾਲ ਨਹੀਂ ਜੁੜਦੇ, ਲੇਕਿਨ ਇਸ ਵਾਰ ਉਹ ਚੀਜ਼ਾਂ ਨਹੀਂ ਦੇਖਣ ਨੂੰ ਮਿਲ ਰਹੀਆਂ। ਅ, ਵਧੀਆ ਲੱਗਦਾ ਕਿਉਂਕਿ ਆਪਾਂ ਉਹੀ ਚੀਜ਼ਾਂ ਦਿਖਾਉਣਾ ਚਾਹੁੰਦੇ ਹਾਂ ਜਿਹੜੀਆਂ ਸਾਡੇ ਇਤਿਹਾਸ ਨਾਲ ਜੁੜਨ।
ਦੇਖੋ, ਸਭ ਤੋਂ ਪਹਿਲਾਂ ਤੇ ਸੰਧੂਰ ਦਾ ਸੀ, ਅਸੀਂ ਕਿਸੇ ਦੇ ਮੂਰਤੀ ਤੇ ਸੰਧੂਰ ਪੈਰਾਂ ਤੇ ਨਹੀਂ ਲਗਾਇਆ, ਨਹੀਂ ਤਾਂ ਪਿਛਲੀ ਵਾਰੀ ਹਰ ਵਾਰੀ ਲਗਾਈਦਾ ਸੀ, ਇਸ ਵਾਰ ਅਸੀਂ ਕਿਸੇ ਨੇ ਮੂਰਤੀ ਤੇ ਨਹੀਂ ਲਗਾਇਆ। ਸਿਰਫ ਸੰਧੂਰ ਅਸੀਂ ਬਾਬਾ ਜੀ ਨੂੰ ਚੜਾਉਂਦੇ ਹਾਂ, ਬਾਬਾ ਜੀ ਫੇਸ ਤੇ ਲਾ ਲਗਾਉਂਦੇ ਸੀ। ਜੋ ਰਾਮਚੰਦਰ ਜੀ ਭਗਵਾਨ ਨੇ ਸੀਤਾ ਮਾਤਾ ਜੀ ਸੰਧੂਰ ਪਾਇਆ ਸੀ, ਮਸਤਕ ਤੇ ਧਾਰਨ ਕੀਤਾ ਸੀ, ਤੇ ਸੀਤਾ ਮਾਤਾ ਜੀ ਨੂੰ ਹ- ਬਾਬਾ ਜੀ ਨੇ ਪੁੱਛਿਆ ਸੀ ਹਨੂੰਮਾਨ ਜੀ ਨੇ ਕਿ ਮਾਤਾ ਜੀ ਤੁਸੀਂ ਸੰਧੂਰ ਕਿਸ ਵਾਸਤੇ ਪਾਇਆ ਹੈ? ਉਹਨਾਂ ਨੇ ਕਿਹਾ ਸੀ ਤੇਰੇ ਪ੍ਰਭੂ ਖੁਸ਼ ਹੋਣ ਵਾਸਤੇ ਪਾਇਆ ਹੈ। ਤੇ ਉਹਨਾਂ ਨੇ ਆਪਣੇ ਪੂਰੇ ਸਰੀਰ ਤੇ ਸੰਧੂਰ ਲਗਾਇਆ ਸੀ। ਉਹਨਾਂ ਵਰਗੇ ਤਾਂ ਅਸੀਂ ਹੈ ਨਹੀਂ, ਉਹਨਾਂ ਦਾ ਇੰਨਾ ਇੰਨਾ ਕੰਨ ਵੀ ਨਹੀਂ ਅਸੀਂ ਸ਼ਾਇਦ ਉਹਨਾਂ ਦੇ ਪੈਰਾਂ 'ਤੇ ਧੂਲ ਵਰਗੇ ਵੀ ਨਹੀਂ ਗਏ। ਇਸ ਕਰਕੇ ਅਸੀਂ ਸੰਧੂਰ ਲਗਾਇਆ ਵੀ ਹੈ ਤੇ ਫੇਸ ਤੇ ਲਗਾਇਆ, ਬਾਕੀ ਪ੍ਰੋਪਰ ਮਰਿਆਦਾ 'ਚ ਹੈ। ਹਰ ਇੱਕ ਜੰਜੂ ਵਗੈਰਾ, ਲੰਗੋਟ ਵਗੈਰਾ, ਹਰ ਇੱਕ ਚੀਜ਼ ਦੀ ਮਰਿਆਦਾ ਵਿੱਚ ਹੈਗੇ ਆ। ਠੀਕ ਹੈ, ਜੈ।
ਸੋ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੀਆਂ ਹਨੂਮਾਨ ਜੀ ਦੀਆਂ ਵਾਨਰ ਸੈਨਾਵਾਂ ਤਿਆਰ ਹੋ ਕੇ ਆਈਆਂ ਨੇ। ਕਿੰਨੀ ਖੁਸ਼ੀ ਦੇ ਨਾਲ, ਕਿੰਨੇ ਉਤਸ਼ਾਹ ਦੇ ਨਾਲ ਜਿਹੜੇ ਸਰੂਪ ਨਿਕਲਦੇ ਨੇ। ਛੋਟੇ ਛੋਟੇ ਬੱਚੇ ਵੀ ਜਿਹੜੇ ਹਨੂਮਾਨ ਜੀ ਦੀ ਵਾਨਰ ਸੈਨਾ ਦਾ ਹਿੱਸਾ ਅੱਜ ਬਣ ਕੇ ਆਏ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਅੱਜ ਹਨੂਮਾਨ ਜੀ ਦਾ ਸਰੂਪ ਤਿਆਰ ਹੋ ਕੇ ਆਏ ਨੇ, ਨਾਲ ਦੀ ਨਾਲ ਜਿਹੜੀ ਹਨੂਮਾਨ ਜੀ ਦੀ ਵਾਨਰ ਸੈਨਾ। ਜੈ ਸ਼੍ਰੀ ਰਾਮ ਜੀ। ਮਰਿਆਦਾ ਦੇ ਨਾਲ ਗਿਆਰਾਂ ਦਿਨ ਬੀਤਦੇ ਆ, ਖੁਸ਼ੀ ਕਿੰਨੀ ਮਹਿਸੂਸ ਕਰਦੇ ਹੋ?
ਖੁਸ਼ੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਆ। ਇਹ ਹਰ ਸਾਲ ਦੀ ਤਰ੍ਹਾਂ ਸਾਨੂੰ ਚੋਲਾ ਬਹੁਤ ਚਿਰ ਮਹਾਰਾਜ ਨੇ ਚਲੋ ਸਾਨੂੰ ਵਰ ਬਖਸ਼ਿਆ ਵਾ, ਸਾਨੂੰ ਅਸੀਂ ਮਹਾਰਾਜ ਦਾ ਚੋਲਾ ਪਾਉਂਦੇ ਪਏ ਆ। ਇਹਨੂੰ ਪੂਰੇ ਨਿਯਮਾਂ ਦੇ ਨਾਲ, ਪੂਰੇ ਕਾਇਦੇ ਕਾਨੂੰਨ ਦੇ ਨਾਲ ਅਸੀਂ ਚੋਲੇ ਦੀ ਪਰੰਪਰਾ ਨਿਭਾਉਂਦੇ ਹਾਂ। ਹਰ ਸਾਲ ਅਸੀਂ ਅਸੀਂ ਲੰਗੂਰ ਮੇਲੇ ਦੇ ਵਿੱਚ ਅਸੀਂ ਹਨੂੰਮਾਨ ਜੀ ਦਾ ਚੋਲਾ ਪਾ ਕੇ ਮਹਾਰਾਜ ਦਾ ਪ੍ਰਭੂ ਦਾ ਨਾਂ ਜਪੀਦਾ ਵਾ। ਸਵੇਰੇ ਸ਼ਾਮ ਮੰਦਰ ਦੋ ਟਾਈਮ ਮੱਥਾ ਟੇਕੀਦਾ, ਪੂਰੀ ਪਰੰਪਰਾ ਦੇ ਨਾਲ ਚੱਲੀਦਾ ਵਾ। ਹਰ ਇੱਕ ਪਰਮਾਤਮਾ ਸਭ ਨੂੰ ਖੁਸ਼ ਖੁਸ਼ ਖੁਸ਼ੀਆਂ ਰਵੇ, ਤੰਦਰੁਸਤੀ ਰਹਿਣ, ਸਭ ਦਾ ਭਲੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸੋ ਇਹ ਛੋਟੇ ਛੋਟੇ ਬੱਚੇ ਵੀ ਨੇ ਜਿਹੜੇ ਅੱਜ ਬਾਣਾ ਪਾ ਕੇ ਆਏ ਹੋਏ ਨੇ। ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਇੰਨਾ ਵਜ਼ਨ ਆਪਣੇ ਸਰੀਰ ਦੇ ਉੱਪਰ, ਕਿਉਂਕਿ ਕਿਤੇ ਨਾ ਕਿਤੇ ਝੱਲਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਕਿਤੇ ਨਾ ਕਿਤੇ ਇਹ ਤਸਵੀਰਾਂ ਉਹ ਸ਼ਕਤੀ ਦਾ ਪ੍ਰਤੀਕ ਨੇ, ਉਹ ਰਾਮ ਜੀ ਦੀ ਸ਼ਕਤੀ ਦਾ, ਹਨੂਮਾਨ ਜੀ ਦੀ ਭਗਤੀ ਦਾ ਜਿਹੜਾ ਇੱਕ ਤਰੀਕੇ ਦੀਆਂ ਤਸਵੀਰਾਂ ਨੇ, ਜਿਹੜਾ ਪ੍ਰਭਾਵ ਦੱਸ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਸੰਗਤ ਇੱਥੇ ਲਗਾਤਾਰ ਆਉਂਦੀ ਹੈ। ਹੋਰ ਵੀ ਜਿਹੜੇ ਵਾਨਰ ਸੈਨਾ ਜਿਹੜੀ ਤਿਆਰ ਹੋ ਕੇ ਆਈ ਆ। ਸੋ ਇਹ ਜੈਕਾਰੇ ਲੱਗ ਰਹੇ ਨੇ ਹਨੂਮਾਨ ਜੀ ਦੇ। ਹੁਣ ਨਾਲ ਦੇ ਨਾਲ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਕਿਉਂਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਵੀ ਲੰਗੂਰ ਤਿਆਰ ਹੋ ਕੇ ਆਉਂਦੇ ਆ। ਕਿਸੇ ਦੀਆਂ ਮੰਨਤਾਂ ਹੁੰਦੀਆਂ ਨੇ, ਸੁੱਖਣਾ ਹੁੰਦੀਆਂ ਨੇ। ਇਹ ਉਹ ਹਨੂਮਾਨ ਜੀ ਦੀ ਜੋਤ ਹੈ ਜਿਹੜੀ ਤਿਆਰ ਕੀਤੀ ਜਾਂਦੀ ਹੈ ਮਹੰਤਾਂ ਵੱਲੋਂ। ਜਿਹੜੀ ਵੀ ਪਾਰਟੀ ਤਿਆਰ ਹੁੰਦੀ ਹੈ, ਹਮੇਸ਼ਾ ਜਿਹੜੇ ਸਰੂਪ ਤਿਆਰ ਕਰਦੀ ਹੈ, ਉਹ ਇੱਥੇ ਨਤਮਸਤਕ ਜ਼ਰੂਰ ਹੁੰਦੀ ਹੈ। ਸੋ ਇਹ ਉਹ ਬਾਣੇ, ਸੋ ਇਹ ਖੁਸ਼ੀ ਦੇ ਦਿਨ ਜਿਹੜੇ ਅੰਮ੍ਰਿਤਸਰ ਦੇ ਵਿੱਚ ਸਾਰੀ ਦੁਨੀਆ ਦੇਖਣਾ ਚਾਹੁੰਦੀ ਹੈ, ਸਾਰੀ ਦੁਨੀਆ ਇੱਥੇ ਪਹੁੰਚਦੀ ਹੈ। ਸ਼੍ਰੀ ਵੱਡਾ ਹਨੂਮਾਨ ਜੀ ਦੇ ਮੰਦਿਰ ਦੇ ਦਰਸ਼ਨ ਕਰਵਾ ਰਹੇ ਹਾਂ, ਵੱਡਾ ਹਨੂਮਾਨ ਮੰਦਿਰ। ਸੋ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਵੱਡੇ ਹਨੂਮਾਨ ਮੰਦਿਰ ਦੀਆਂ, ਕਿਸ ਤਰੀਕੇ ਨਾਲ ਜਿਹੜੇ ਬੱਚੇ ਨੇ ਇੱਥੇ ਲੰਗੂਰ ਤਿਆਰ ਹੋ ਕੇ ਆਉਂਦੇ ਨੇ। ਇਹ ਛੋਟੇ ਛੋਟੇ ਬੱਚੇ ਜਿਹੜੇ ਹਨੂਮਾਨ ਜੀ ਦੀ ਸ਼ਕਤੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਭਗਤੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਉਸ ਮੰਦਿਰ ਦੀਆਂ ਜਿੱਥੇ ਇਹ ਬੱਚੇ ਆਉਂਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸੇ ਪਰਿਵਾਰ ਦੇ ਨਾਲ ਜਿਨ੍ਹਾਂ ਨੇ ਇਹ ਮੰਨਤ ਸੁੱਖੀ ਹੋਵੇ, ਜਿਨ੍ਹਾਂ ਨੇ ਆਪਣੀ ਸ਼ਰਧਾ ਜ਼ਾਹਰ ਕਰਨੀ ਹੋਵੇ। जय माता की। कैसा महसूस कर रहे हो, आज लंगूर की वेशभूषा में पहुंचे हो मंदिर?
बहुत अच्छा महसूस कर रहे हैं। बोलो जय श्री राम।
ये मन्नत थी कोई दिल में या कोई खुशी, मतलब ऐसा कुछ शौक था जो बन के आए हो?
खुशी थी, खुशी थी और तभी बन के आए हैं।
ਉਹ ਛੋਟੇ ਛੋਟੇ ਬੱਚੇ ਜਿਹੜੇ ਤਿਆਰ ਹੋ ਕੇ ਆਏ ਨੇ, ਗੱਲਬਾਤ ਕਰ ਲੈਂਦੇ ਆ। ਬਾਜੀ, ਕਿੰਨਾ ਕੁ ਉਤਸ਼ਾਹ ਅੱਜ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਏ ਹੋ?
ਹਾਂਜੀ,
ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਅੱਜ?
ਖੁਸ਼ੀ ਇਸ ਤਰ੍ਹਾਂ ਨਹੀਂ, ਸਾਡੇ ਬੱਚਿਆਂ ਦੀ ਸੁਖਣਾ ਸੀ, ਇਹਦੇ ਕਰਕੇ ਆਏ ਆ ਅਸੀਂ। ਇਹ ਕੁੜੀ ਗਈ, ਉਸ ਤੋਂ ਬਾਅਦ ਸੁਖਣਾ ਸੁਖੀ ਮੁੰਡਾ ਹੋਇਆ ਵਾ ਤੇ ਤਾਂ ਮੱਥਾ ਟਿਕਾਣ ਆਏ ਆ।
ਸਭ ਇਹੀ ਮੰਨਤਾਂ ਲੈ ਕੇ ਆ ਰਹੇ ਆ ਬੱਚਿਆਂ ਦੀਆਂ। ਸੋ ਇੱਥੇ ਸਾਰਿਆਂ ਦੀਆਂ ਮੰਨਤਾਂ ਪੂਰੀਆਂ ਹੋ ਰਹੀਆਂ ਨੇ।
ਹਾਂ, ਇਹ ਪ੍ਰਾਚੀਨ ਮੰਦਿਰ ਹੈ ਤੇ ਜਿਹੜਾ ਵੀ ਆਲ ਵਰਲਡ ਦੇ ਵਿੱਚ ਇੱਕੋ ਹੀ ਮੰਦਿਰ ਹੈਗਾ ਵਾ, ਇਹੋ ਹੀ ਬਜਰੰਗ ਬਲੀ ਦਾ, ਜਿੱਥੇ ਸੁਖਣਾ ਪੂਰੀ ਹੁੰਦੀ ਹੈ। ਹੋਰ ਕੋਈ ਆਲ ਵਰਲਡ 'ਚ ਮੰਦਿਰ ਨਹੀਂ ਹੈਗਾ।
ਬਜਰੰਗ ਬਲੀ ਦਾ।
ਮਰਿਆਦਾ ਬਹੁਤ ਹੁੰਦੀ ਆ, ਬੱਚਿਆਂ ਨੂੰ ਵੀ ਮਰਿਆਦਾ ਦਾ ਪਾਲਣ ਕਰਨਾ ਪੈਂਦਾ, ਮੰਮੀਆਂ ਦੀ ਡਿਊਟੀ ਵੱਧ ਜਾਂਦੀ ਫਿਰ।
ਬਹੁਤ ਜ਼ਿਆਦਾ।
ਡਿਊਟੀ ਵੱਧਦੀ ਹੈ ਕਿਉਂਕਿ ਮਰਿਆਦਾ ਦਾ ਧਿਆਨ ਰੱਖਣਾ ਪੈਂਦਾ। ਕੁਝ ਬੱਚਿਆਂ ਦੇ ਐਗਜ਼ਾਮ ਵੀ ਚੱਲ ਰਹੇ ਨੇ, ਕਹਿੰਦੇ ਜ਼ਮੀਨ ਤੇ ਬਹਿਣਾ ਪੈਂਦਾ, ਚਾਕੂ ਦਾ ਕੱਟਿਆ ਨਹੀਂ ਖਾਣਾ, ਫਿਰ ਮੁਸ਼ਕਿਲ ਨਹੀਂ ਹੁੰਦੀ ਬੱਚਿਆਂ ਨੂੰ?
ਨਹੀਂ, ਇਹ ਬੱਚਿਆਂ ਦਾ ਨਹੀਂ ਹੁੰਦਾ ਜ਼ਰੂਰੀ, ਆਪਣਾ ਜ਼ਿਆਦਾ ਜ਼ਰੂਰੀ ਹੈ, ਮਤਲਬ ਆਪ ਸਭ ਕਰ ਸਕਦੇ ਆ ਮਤਲਬ।
ਸੋ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਖੁਸ਼ੀ ਦੇ ਵਿੱਚ ਹੀ ਸਾਰੇ ਨਿਕਲ ਜਾਂਦੇ ਆ।
ਇਹ ਖੁਸ਼ੀ ਖੁਸ਼ੀ ਹੋ ਜਾਂਦਾ ਹੈ ਸਭ।
ਸੋ ਇਹ ਲੰਗੂਰ ਮੇਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀਆਂ ਬੱਚੇ ਕਿਸ ਤਰੀਕੇ ਨਾਲ ਤਿਆਰ ਹੋ ਕੇ ਆਏ ਨੇ, ਉਹ ਸਰੂਪ ਦਿਖਾ ਰਹੇ ਹਾਂ, ਕਿਸ ਖੁਸ਼ੀ ਦੇ ਨਾਲ, ਕਿਸ ਚਾਅ ਦੇ ਨਾਲ ਪਹੁੰਚੇ ਨੇ। ਜੈ ਮਾਤਾ ਦੀ। ਸੋ ਕੀ ਅੱਜ ਮਨ ਦੇ ਵਿੱਚ ਖੁਸ਼ੀ ਲੈ ਕੇ ਆਏ ਹੋ ਉਸ ਮੰਦਰ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਅੱਛਾ ਲੱਗ ਰਿਹਾ ਸਾਨੂੰ।
ਅੰਮ੍ਰਿਤਸਰ ਦੇ ਲੋਕਾਂ ਨੂੰ, ਖਾਸ ਕਰਕੇ ਪੂਰੀ ਦੁਨੀਆ ਦੇ ਲੋਕਾਂ ਨੂੰ ਇੰਤਜ਼ਾਰ ਹੁੰਦਾ ਇਸ ਲੰਗੂਰ ਮੇਲੇ ਦਾ, ਸਾਰੇ ਆਪਣੀਆਂ ਦਿਲ ਦੀਆਂ ਮਨੋਕਾਮਨਾ ਲੈ ਕੇ ਆਉਂਦੇ ਆ। ਤੁਸੀਂ ਕੀ ਮੰਨਤ ਜਾਂ ਕਿਹੜੀ ਅੱਜ ਸੁਖਨਾ ਸੀ ਜਿਹੜੀ ਲੈ ਕੇ ਆਏ ਹੋ?
ਅਸੀਂ ਖੁਸ਼ੀ ਅਸੀਂ ਖੁਸ਼ੀ ਨਾਲ ਬਣਾਏ ਹੋਏ ਆ, ਖੁਸ਼ੀ ਨਾਲ ਬਣਾਏ ਹੋਏ ਮਨ।
ਮਰਿਆਦਾ ਦਾ ਵੀ ਪਾਲਣ ਕਰਨਾ ਪੈਂਦਾ, ਪੇਰੈਂਟਸ ਨੂੰ ਵੀ ਕਰਨਾ ਪੈਂਦਾ, ਔਖਾਈ ਤੇ ਨਹੀਂ ਹੁੰਦੀ ਫਿਰ?
ਹਾਂਜੀ, ਪੇਰੈਂਟਸ ਨੂੰ ਜ਼ਿਆਦਾ ਹੈ। ਨਹੀਂ, ਬਹੁਤ ਮਜ਼ਾ ਆਉਂਦਾ, ਮਜ਼ਾ ਆਉਂਦਾ।
ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਿਹਾ, ਕੋਸ਼ਿਸ਼ ਕਰਾਂਗੇ ਤੁਹਾਨੂੰ ਉਧਰ ਵੀ ਤਸਵੀਰਾਂ ਦਿਖਾਈਏ ਮੰਦਰ ਦੀਆਂ, ਜਿੱਧਰ ਹਨੂਮਾਨ ਜੀ ਦਾ ਜਿਹੜਾ ਵੱਡਾ ਸਰੂਪ ਹੈ, ਜਿੱਥੇ ਸਾਰੀ ਦੁਨੀਆ ਨਤਮਸਤਕ ਹੋਣ ਆਉਂਦੀ ਹੈ। ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਪਹੁੰਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਲੱਡੂ ਗੋਪਾਲ ਜੀ ਨੂੰ ਵੀ ਅੱਜ ਉਹ ਜਿਹੜਾ ਬਾਣਾ ਪਾ ਕੇ ਲੈ ਕੇ ਆਇਆ ਗਿਆ, ਕਿਸ ਖੂਬਸੂਰਤੀ ਨਾਲ। ਜੋ ਇਸਕੇ ਪਿੱਛੇ ਕਿਆ ਕਾਰਨ ਹੈ ਜੋ ਅੱਜ ਲੱਡੂ ਗੋਪਾਲ ਜੀ ਕੋ ਬਾਣਾ ਡਾਲਾ ਹੈ?
लड्डू गोपाल जी को जो बांधा जाता है, बस बच्चा समझ के बांधा जाता है उनको भी, लंगूरों की तरह, जैसे छोटे बच्चों को बांधते वैसे ही। Thank you.
ਸੋ ਇਹ ਜਿਹੜੇ ਕਹਿੰਦੇ ਨੇ ਕਿ ਬੱਚਿਆਂ ਨੂੰ ਆਪਣੇ ਜਿਹੜੇ ਕਈ ਬਾਣਾ ਪਾ ਕੇ ਲਿਆਂਦੇ ਨੇ, ਕਈ ਲੱਡੂ ਗੋਪਾਲ ਜੀ ਦੇ ਵਿੱਚ ਰੱਬ ਦਾ ਰੂਪ ਦੇਖਦੇ ਨੇ, ਦੁਨੀਆ ਦੇ ਵਿੱਚ ਚਰਚਾ 'ਚ ਰਹਿੰਦਾ ਹੈ, ਕੋਈ ਖਾਸ ਕਾਰਨ ਨੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਅੱਜ ਤਿਆਰ ਹੋ ਕੇ ਆਏ ਨੇ, ਬੜਾ ਚਾਅ ਹੁੰਦਾ ਇਹਨਾਂ ਦਿਨਾਂ ਦਾ। ਦੇਖ ਸਕਦੇ ਹੋ ਲਗਾਤਾਰ ਲਾਈਨਾਂ ਲੱਗਦੀਆਂ ਰਹਿੰਦੀਆਂ ਨੇ, ਬੱਚੇ ਆਉਂਦੇ ਰਹਿੰਦੇ ਨੇ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਉਸ ਮੰਦਰ ਦੀਆਂ, ਜਿਹੜੀਆਂ ਲਾਈਨਾਂ ਲੰਬੀਆਂ ਲੰਬੀਆਂ ਲੱਗੀਆਂ ਰਹਿੰਦੀਆਂ ਨੇ। ਛੋਟੇ ਛੋਟੇ ਬੱਚੇ ਜਿਹੜੇ ਆਪਣੀ ਸੁਖਨਾ ਨੂੰ ਲਾਹੁਣ ਆਉਂਦੇ ਨੇ, ਬਾਣੇ ਪਾ ਕੇ ਆਇਆ ਜਾਂਦਾ, ਲੰਗੂਰ ਤਿਆਰ ਕੀਤੇ ਜਾਂਦੇ ਨੇ, ਨੱਚਿਆ ਟੱਪਿਆ ਜਾਂਦਾ ਉਸ ਪਰਮਾਤਮਾ ਦੀ ਖੁਸ਼ੀ ਦੇ ਵਿੱਚ। ਜੈ ਸ਼੍ਰੀ ਰਾਮ ਜੀ। ਭਾਜੀ, ਕੀ ਕਾਰਨ ਹੈ ਜਿਹੜਾ ਅੱਜ ਛੋਟੇ ਜਿਹੇ ਬੱਚੇ ਨੂੰ ਲੰਗੂਰ ਬਣਾ ਕੇ ਲੈ ਕੇ ਆਏ ਹੋ?
ਬਾਬੇ ਨੇ ਸੁਣੀ ਆ ਤੇ ਉਹਦੇ ਕਰਕੇ ਬਣਾ ਕੇ ਲੈ ਕੇ ਆਏ।
ਸਾਰੇ ਲੈ ਕੇ ਆ ਰਹੇ ਅੱਜ ਸਭ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ। ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਲੰਗੂਰ ਮੇਲਾ ਮਨਾਇਆ ਜਾਂਦਾ। ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਕਿੰਨਾ ਕੁ ਖੁਸ਼ੀ ਮਹਿਸੂਸ ਕਿੰਨੀ ਕਰਦੇ?
ਬਹੁਤ ਜ਼ਿਆਦਾ ਬਾਬੇ ਨੇ ਦਿੱਤਾ ਸਾਨੂੰ ਜੀ।
ਅੱਛਾ ਜੀ, ਹਨੂਮਾਨ ਜੀ ਨੇ ਝੋਲੀ ਪਾਇਆ ਇਸੇ ਕਰਕੇ ਡਿਊਟੀ ਵਧੀ ਜਾਂਦੀ ਕਹਿੰਦੇ ਪੇਰੈਂਟਸ ਦੀ, ਫਿਰ ਆਪ ਹੀ ਮਰਿਆਦਾ
ਹਾਂਜੀ ਹਾਂਜੀ, ਉਹਨਾਂ ਨੇ ਦਿੱਤਾ।
ਹਾਂਜੀ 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 ਦੋ ਟਾਈਮ ਆਉਣਾ ਪੈਂਦਾ ਵਾ।
ਦਾ ਪਾਲਣ ਕਰਨਾ ਪੈਂਦਾ,
ਇਹ ਵੀ ਮਨ ਦੀ ਲਗਨ ਹੁੰਦੀ ਹੈ ਜਿਹੜਾ ਆਉਣਾ ਪੈਂਦਾ ਵਾ। ਮਨ ਦੀ ਇੱਛਾ ਪੂਰੀ ਹੋਈ ਆ।
ਉਹ ਬੁਲਾਉਂਦੇ ਨੇ ਤੇ ਆਇਆ ਜਾਂਦਾ।
ਹਾਂ, ਬਸ ਬਸ ਉਹ ਲਿਆਉਣ ਵਾਲੇ ਹੈਗੇ ਆ, ਅਸੀਂ ਕੌਣ ਹੈਗੇ ਆਉਣ ਵਾਲੇ? ਉਹ ਲਿਆਉਣ ਵਾਲੇ ਆ, ਬਸ ਉਹ ਸੱਦਦੇ ਆ ਤੇ ਅਸੀਂ ਆਉਂਦੇ ਹਾਂ।
ਇਤਿਹਾਸ ਕੀ ਲੱਗਦਾ ਜੁੜਦਾ ਜਿਹੜਾ ਇੱਥੇ ਕਹਿੰਦੇ ਨੇ ਹਨੂਮਾਨ ਜੀ ਨੂੰ ਬੰਨਿਆ ਗਿਆ ਸੀਗਾ, ਇੱਥੇ ਹਨੂਮਾਨ ਜੀ ਆਏ ਸੀਗੇ ਤੇ ਅੱਜ ਉਹਨਾਂ ਦੇ ਨਾਮ ਦੇ ਲੰਗੂਰ ਤਿਆਰ ਹੋ ਕੇ ਤੇ ਆਉਂਦੇ ਆ। ਇੰਨੇ ਬੱਚੇ ਤਿਆਰ ਹੁੰਦੇ ਆ, ਛੋਟੇ ਵੀ ਹੁੰਦੇ ਆ, ਵੱਡੇ ਜਿਹੜੇ ਲੋਕ ਨੇ ਉਹ ਵੀ ਤਿਆਰ ਹੁੰਦੇ ਆ। ਖੁਸ਼ੀ ਕਿੰਨੀ ਕੁ ਮਹਿਸੂਸ ਕਰਦੇ ਹੋ ਉਦੋਂ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ। ਕੁਲ ਦਾ ਮੰਦਿਰ ਹੀ ਇਹੋ ਹੀ ਹੈ ਜਿੱਥੇ ਹਰ ਕਿਤੇ ਲੰਗੂਰ ਇੱਥੇ ਹੀ ਬਣਦਾ ਆ ਕੇ। ਬਾਹਰ ਤੋਂ ਕੁੱਲ ਇੰਡੀਆ ਦਾ ਇੱਥੇ ਹੀ ਬਣਦਾ ਲੰਗੂਰ ਆਣ ਕੇ। ਬਾਹਰੋਂ ਵੀ ਲੋਕੀ ਆਉਂਦੇ ਆ ਇੱਥੇ, ਜਿਹਨਾਂ ਦੀ ਮੰਨਤਾ ਪੂਰੀ ਹੁੰਦੀ ਹੈ, ਇੱਥੇ ਹੀ ਆ ਕੇ ਲੰਗੂਰ ਬਣਾਉਂਦੇ। ਹਾਂਜੀ।
ਸੋ ਇਹ ਤਸਵੀਰਾਂ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ ਦੁਰਗਿਆਣਾ ਮੰਦਿਰ ਦੇ ਨਾਲ ਹੀ ਜਿਹੜਾ ਵੱਡਾ ਹਨੂਮਾਨ ਮੰਦਿਰ ਹੈ, ਜਿੱਥੇ ਲਗਾਤਾਰ ਜਿਹੜੇ ਪਰਿਵਾਰ ਪਹੁੰਚਦੇ ਨੇ, ਛੋਟੇ ਛੋਟੇ ਬੱਚੇ ਪਹੁੰਚਦੇ ਨੇ, ਲਗਾਤਾਰ ਲਾਈਨਾਂ ਲੱਗੀਆਂ ਰਹਿੰਦੀਆਂ ਨੇ। ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸੋ ਇਹ ਲਗਾਤਾਰ ਜਿਹੜਾ ਦੁਸ਼ਹਿਰੇ ਤੱਕ ਇਹ ਜਿਹੜਾ ਦਿਨ ਮਨਾਇਆ ਜਾਣਾ ਹੈ, ਤਿਉਹਾਰ ਮਨਾਇਆ ਜਾਣਾ ਹੈ। ਤੁਸੀਂ ਵੀ ਜ਼ਰੂਰ ਪਹੁੰਚੋ ਇਸ ਮੰਦਿਰ ਦੇ ਵਿੱਚ, ਆ ਕੇ ਨਤਮਸਤਕ ਹੋ। ਜਿਹੜੀ ਕਿਸੇ ਦੀ ਮਨੋਕਾਮਨਾ ਉਹ ਵੀ ਇੱਥੇ ਪੂਰੀ ਹੁੰਦੀ ਹੈ। ਸੋ ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼, ਕੈਮਰਾਮੈਨ ਸ਼ਾਮ ਦੇ ਨਾਲ। ਧੰਨਵਾਦ ਜੀ।